ਜਦੋਂ ਮੈਨੂੰ ਫੋਨ ਆਇਆ ਤਾਂ ਕਹਿੰਦੇ ਬ੍ਰਦਰ ਬਾਹਲਾ ਸੀਰੀਅਸ ਹੈ, ਹਲੇ ਮੈਂ ਡਾਕਟਰ ਨਾਲ ਗੱਲ ਕੀਤੀ ਹੈ ਵੀ ਕਹਿੰਦੇ ਵੀ ਕੁਝ ਕਹਿ ਨਹੀਂ ਸਕਦੇ ਆ। ਜਿਹੜਾ ਇਹਨਾਂ ਦੇ ਬਿਜਲੀ ਘਰ ਦਾ ਮੇਨ ਅਫਸਰ ਸੀ, ਉਹ ਕਹਿੰਦੇ ਆਪ- ਆ- ਉਹਨਾਂ ਨੂੰ ਕਿਹਾ, ਉਹ ਆਪਦੀ ਗੱਡੀ ਛੱਡ ਕੇ ਭੱਜ ਗਏ ਨੇ।
ਜਿੱਦਾਂ ਮੁੰਡਾ ਉੱਪਰ ਪੋਲ ਤੇ ਚੜਿਆ ਹੋਇਆ, ਠੀਕ ਆ, ਹੁਣ ਉਹ ਜੰਪਰ ਖੋਲ ਰਿਹਾ, ਐਕਸ਼ਨ ਉੱਪਰੋਂ ਬਿਆਨ ਦਿੰਦਾ, ਕਹਿ ਰਿਹਾ ਤੁਸੀਂ ਇੱਦਾਂ ਕਰੋ, ਪੌੜੀ ਉਤਾਰ ਲਓ, ਮੁੰਡੇ ਨੂੰ ਇਹ ਉੱਪਰ ਰਹਿਣ ਦਿਓ, ਅੱਗੇ ਲੋਡ ਸ਼ਿਫਟ ਕਰ ਦਿਓ। ਕਿਉਂ ਮੁੰਡੇ ਦੀ ਜਾਨ ਨਹੀਂ ਹੈ ਕੋਈ? ਜੇ ਅਸੀਂ ਉਹਨੂੰ ਕੁਝ ਬੋਲਦੇ ਆ, ਸਾਨੂੰ ਲੈਟਰ ਕੱਢ ਦਿੰਦੇ ਆ, ਬਦਲੀਆਂ ਮਾਰ ਦਿੰਦੇ ਆ। ਹੁਣ ਅਸੀਂ ਵੀ ਕੀ ਕਰ ਸਕਦੇ ਆ ਭਾਈ?
ਤਾਂ ਦਸ ਹਜ਼ਾਰ 'ਚ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀ ਬੋਲਟ ਤੇ ਚੜ ਜਾਂਦਾ, ਉਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ।
ਉਹ ਸੇਫਟੀ ਬੈਲਟ ਪਾਉਣ ਦਾ ਵੀ ਟਾਈਮ ਨਹੀਂ ਦਿੱਤਾ।
ਕੁਛ ਵੀ ਨਹੀਂ, ਤਾਂ ਧਮਕੀਆਂ ਦੇ ਰਹੇ ਆ ਕਿ ਤੁਸੀਂ ਕਰੋ ਕਰੋ ਕਰੋ।
ਹੁਣ ਜਿੱਦਾਂ ਮੁੰਡਾ ਉੱਪਰੋਂ ਗਿਰਿਆ ਵਾ, ਐਕਸ਼ਨ ਦੀ ਗੱਡੀ ਉਹ ਸਾਹਮਣੇ ਖੰਭ ਉੱਥੇ ਸੌ ਕੁ ਮੀਟਰ ਦੀ ਦੂਰੀ ਹੋਊਗੀ, ਉੱਥੋਂ ਆਪਣੀ ਗੱਡੀ 'ਚ ਬਿਠਾ ਕੇ ਨਹੀਂ ਲੈ ਕੇ ਆਇਆ, ਅਸੀਂ ਆਪਣੀ ਦਫ਼ਤਰ ਦੀ ਗੱਡੀ 'ਚ ਲੈ ਕੇ ਆਏ ਬਲੈਰੋ 'ਚ, ਜੋ ਰਾਸਤੇ ਜਾਂਦੇ ਦੋ ਵਾਰ ਬੰਦ ਹੋ ਗਈ, ਜੋ ਅੱਸੀ ਤੇ ਉੱਤੇ ਜਾਂਦੀ ਨਹੀਂ ਉਹ।
ਉਹ ਤਾਂ ਅੱਸੀ ਤੋਂ ਉੱਪਰ ਜਾਊਗੀ ਨਹੀਂ।
ਮੇਰਾ ਭਾਈ ਉੱਤੋਂ ਥੱਲੇ ਡਿੱਗ ਗਿਆ। ਐਕਸ਼ਨ ਸਾਹਿਬ ਨੇ ਇੰਨੀ ਹਿੰਮਤ ਨਹੀਂ ਮੇਰੇ ਭਾਈ ਨੂੰ ਚੱਕ ਕੇ ਗੱਡੀ ਦੇ ਵਿੱਚ ਪਾ ਕੇ ਇੱਥੇ ਹਸਪਤਾਲ ਲਿਆਵੇ। ਉੱਤੋਂ ਅਖਬਾਰ 'ਚ ਫੋਟੋ ਲਵਾਏ, ਕਹਿ ਰਿਹਾ ਮੈਂ ਐਡਮਿਸ਼ਨ ਕਰਾਈ ਹੈ ਜੀ ਅਸਰ ਪ੍ਰਾਈਵੇਟ ਹਸਪਤਾਲ 'ਚ ਜੀ।
ਪਹਿਲਾਂ ਸੀ ਕਨੈਕਸ਼ਨ ਘੱਟ, ਹੁਣ ਕਨੈਕਸ਼ਨ ਵੱਧ। ਹਰ ਬੰਦਾ ਲਾਈਟ ਚਾਹੁੰਦਾ। ਰਾਤ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਸਾਨੂੰ ਲੋਕ, ਇੱਥੋਂ ਸੁਣਦੇ, ਇੱਥੋਂ ਕੱਢ ਦਿੰਦੇ ਆ। ਇਹ ਅਫਸਰ ਨੂੰ ਕਹਿਣਾ ਲਿਖ ਬੰਦੇ ਦੋ, ਚੌਂਤੀ ਬੰਦੇ ਆ, ਕਿੰਨਾ ਏਰੀਆ ਵਾ, ਪ੍ਰੈਸ਼ਰਾਈਜ਼ ਨਾ ਕਰਦੀ ਜਦੋਂ ਕੋਈ ਹਿਸਾਬ ਹੀ ਨਹੀਂ। ਕਿਸੇ ਐਮਐਲਏ ਦੀ ਕੰਪਲੇਂਟ ਆ ਗਈ, ਆਹ ਛੱਡ ਦੋ, ਉਹ ਕਰਿਓ, ਆਹ ਛੱਡ ਦੋ, ਉਹ ਕਰਿਓ, ਆਹ ਛੱਡ ਦੋ, ਉਹ ਕਰਿਓ।
ਕੋਈ ਜੂੰ ਨਹੀਂ ਸਰਕਦੀ ਡਿਪਾਰਟਮੈਂਟ ਤੇ, ਕੋਈ ਜੂੰ ਨਹੀਂ ਸਰਕਦੀ ਜੀ। ਉਹਨਾਂ ਸਿਰਫ ਆਪਣੇ ਆਪਣੇ ਬੰਦੇ ਨੂੰ ਬਚਾਉਣ ਤੱਕ ਦਾ ਹੁੰਦਾ ਜੀ ਵੀ ਅਸੀਂ ਆਪਣੇ ਬੰਦੇ ਨੂੰ ਸੇਵ ਕਿੱਦਾਂ ਕਰੀਏ ਜੀ। ਉਹ ਇਹ ਨਹੀਂ ਦੇਖਦੇ ਦੂਜਾ ਬੰਦਾ ਮਰਿਆ ਕਿ ਨਹੀਂ ਮਰਿਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਮੈਂ ਇੱਕ Ludhiana ਦੇ ਨਿੱਜੀ ਹਸਪਤਾਲ ਦੇ ਵਿੱਚ ਬਾਹਰ ਖੜਾ ਹੋਇਆ ਵਾਂ, ਲੇਕਿਨ ਤੁਹਾਨੂੰ ਤਸਵੀਰ ਦਿਖਾਵਾਂਗਾ, ਲੇਕਿਨ ਉਸ ਗੱਲ ਕਰਾਂਗਾ ਬਿਜਲੀ ਡਿਪਾਰਟਮੈਂਟ ਦੇ ਲਾਈਨਮੈਨਾਂ ਦੀ, ਜਿਹੜੇ ਲਾਈਨਮੈਨ ਜਦੋਂ ਘਰਾਂ ਦੀ ਲਾਈਟ ਜਾਂਦੀ ਹੈ ਤਾਂ ਸਾਡੀ ਲਾਈਟ ਬਹਾਲ ਕਰਨ ਵਾਸਤੇ ਖੰਭਿਆਂ ਤੇ ਚੜ੍ਹ ਜਾਂਦੇ ਨੇ। ਲੇਕਿਨ ਐਸਾ ਹੀ ਇੱਕ ਨੌਜਵਾਨ ਜਿਹਦੀ ਉਮਰ ਪੱਚੀ ਸਾਲ ਦੀ ਹੁੰਦੀ ਹੈ, ਕੰਮ ਕਰ ਰਿਹਾ ਹੁੰਦਾ, ਲਾਈਨ ਤੇ ਚੜ੍ਹਿਆ ਹੁੰਦਾ ਵਾ, ਤਾਰ ਸਹੀ ਕਰ ਰਿਹਾ ਹੁੰਦਾ, ਲੇਕਿਨ ਥੱਲੇ ਖੜਾ ਐਕਸੀਅਨ ਬੇਪਰਵਾਹ ਹੋ ਕੇ ਉਸ ਨੂੰ ਦਬਕਾ ਮਾਰਦਾ ਕਿ ਅੱਗੋਂ ਦੀ ਲਾਈਨ ਜਿਹੜੀ ਹੈ ਸਪਲਾਈ ਚਾਲੂ ਕਰ ਦਿਓ। ਲੇਕਿਨ ਸਪਲਾਈ ਜਦੋਂ ਚਾਲੂ ਕਰਦੇ, ਲੇਕਿਨ ਇੱਕੋ ਦਮ ਉਹ ਝਟਕਾ ਲੱਗਦਾ, ਥੱਲੇ ਡਿੱਗਦਾ ਵਾ, ਸਿਰ ਦੇ ਉੱਤੇ ਚੋਟ ਲੱਗਦੀ ਹੈ ਤੇ ਰੀੜ੍ਹ ਦੀ ਹੱਡੀ ਤੇ ਚੋਟ ਲੱਗਦੀ ਹੈ, ਜਿਸ ਨੂੰ Ludhiana ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਆਇਆ ਗਿਆ ਵਾ। ਲੇਕਿਨ ਡਾਕਟਰ ਕੀ ਕਹਿ ਰਹੇ ਨੇ, ਪਰਿਵਾਰ ਨਾਲ ਜਾਣਦੇ ਹਾਂ। ਵੀਰ ਹੈ ਉਹਨਾਂ ਦਾ। ਵੀਰ, ਕੀ ਨਾਮ ਹੈ ਉਸ ਭਰਾ ਦਾ?
ਮੇਰਾ ਬਲਜੀਤ ਸਿੰਘ ਜੀ। ਤੇ ਅਸੀਂ ਜਦੋਂ ਮੈਨੂੰ ਫੋਨ ਆਇਆ ਤਾਂ ਕਹਿੰਦੇ ਬ੍ਰਦਰ ਬਾਹਲਾ ਸੀਰੀਅਸ ਹੈ, ਹਲੇ ਮੈਂ ਡਾਕਟਰ ਨਾਲ ਗੱਲ ਕੀਤੀ ਹੈ ਵੀ ਕਹਿੰਦੇ ਵੀ ਕੁਝ ਕਹਿ ਨਹੀਂ ਸਕਦੇ ਆ। ਜਿਹੜਾ ਇਹਨਾਂ ਦੇ ਬਿਜਲੀ ਘਰ ਦਾ ਮੇਨ ਅਫਸਰ ਸੀ, ਉਹ ਕਹਿੰਦੇ ਆਪ- ਆ- ਉਹਨਾਂ ਨੂੰ ਕਿਹਾ, ਉਹ ਆਪਦੀ ਗੱਡੀ ਛੱਡ ਕੇ ਭੱਜ ਗਏ ਨੇ।
ਗੱਡੀ ਅਫਸਰ ਛੱਡ ਕੇ ਭੱਜ ਗਏ?
ਹਾਂਜੀ।
ਇਹ ਕਿੱਦਾਂ ਦੇ ਇਨਸਾਨ ਨੇ ਕਿ ਹੈਵਾਨ ਨੇ ਫਿਰ?
ਇਹ ਤਾਂ ਹੈਵਾਨ ਨੇ ਜੀ ਇੱਕ ਤਰ੍ਹਾਂ ਦੇ। ਚਲੋ ਮੇਰਾ ਬ੍ਰਦਰ ਤਾਂ ਇਸ ਟਾਈਮ ਹਸਪਤਾਲ, ਉਹਦੀ ਥਾਂ ਤੇ ਉਹਨਾਂ ਦਾ ਕੋਈ ਮੁੰਡਾ ਹੁੰਦਾ ਜਾਂ ਕੋਈ ਰਿਸ਼ਤੇਦਾਰ ਹੁੰਦਾ, ਉਹ ਫਿਰ ਵੀ ਇਦਾਂ ਹੀ ਕਰਦੇ।
ਬਾਈ, ਖੂਨ ਖੂਨ ਹੁੰਦਾ ਨਾ, ਫਿਰ ਉਹਨਾਂ ਨੇ ਖੂਨ ਦੇਖਣਾ, ਬਗਾਨੇ ਖੂਨ ਨੂੰ ਥੋੜ੍ਹੇ ਦੇਖਣਾ ਐਕਸੀਅਨ ਨੇ।
ਹਾਂਜੀ ਹਾਂਜੀ, ਇਹ ਤਾਂ ਫਿਰ ਇਹ ਗੱਲ ਹੋ ਗਈ ਨਾ, ਉਹ ਤਾਂ ਇੱਕ ਦਿਹਾ- ਦਿਹਾੜੀਦਾਰ ਬੰਦਾ ਹੋ ਗਿਆ, ਮਜ਼ਦੂਰ ਹੋ ਗਿਆ ਵਾ, ਉਹਨਾਂ ਨੂੰ ਕਿਹਨੇ ਪੁੱਛਣਾ, ਗਰੀਬ ਨੂੰ ਕੌਣ ਪੁੱਛਦਾ ਜੀ?
ਹੂੰ ਕੀ ਨਾਮ ਹੈ ਉਹ ਐਕਸੀਅਨ ਦਾ?
ਉਹਦਾ ਨਾਂ ਤਾਂ ਮੈਨੂੰ ਪਤਾ ਨਹੀਂ ਹੈਗਾ ਕਿਉਂਕਿ ਰਕੇ- ਰ- ਰਜੇਸ਼ ਸੀ।
ਰਜੇਸ਼। ਹਾਂ, ਹੂੰ ਲੇਕਿਨ ਇੰਨਾ ਬੇ ਬੇਫਿਕਰਾ ਬੰਦਾ ਕਿ ਤੁਹਾਡੇ ਬ੍ਰਦਰ ਨੂੰ ਫਿਰ ਲੈ ਕੇ ਕੌਣ ਆਇਆ ਉੱਥੇ?
ਹਾਂਜੀ। ਰਕੇਸ਼ ਕੁਮਾਰ ਜੀ। ਹਾਂਜੀ, ਆ ਜਿਹੜੇ ਨਾਲ ਉਹਨਾਂ ਦੇ ਕੰਮ ਕਰਦੇ ਆ ਭਾਜੀ ਲੈ ਕੇ ਆਏ ਨੇ, ਤੇ ਇਹਨਾਂ ਨੇ ਮੈਨੂੰ ਕਾਲ ਕੀਤੀ ਹੈਗਾ, ਬ੍ਰਦਰ ਇਹ ਗੱਲ ਹੋ ਗਈ ਆ, ਤੇ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ।
ਹੂੰ
ਫਿਰ ਵੀ ਕਹਿੰਦਾ ਬ੍ਰਦਰ ਤੁਸੀਂ ਹਸਪੀਟਲ ਆਇਓ ਵੀ ਤੁਹਾਨੂੰ ਮੈਂ ਮੈਂ ਇਹਨਾਂ ਤੋਂ ਪੁੱਛਿਆ ਤੁਸੀਂ ਦੱਸੋ ਕੀ ਗੱਲ ਹੈ, ਕਹਿੰਦਾ ਬ੍ਰਦਰ ਤੁਸੀਂ ਹਸਪੀਟਲ ਆਇਓ, ਤੁਹਾਨੂੰ ਆ ਕੇ ਸਾਰੀ ਗੱਲ ਦੱਸਾਂਗੇ।
ਹੂੰ
ਹੁਣ ਜੇ ਮੰਨ ਲਓ ਮੇਨ ਬੰਦਾ ਹੀ ਉਹਨਾਂ ਦਾ ਇਹ ਸਾਥ ਨਹੀਂ ਖੜੂਗਾ ਤਾਂ ਫਿਰ ਕੌਣ ਖੜੂਗਾ ਜੀ? ਗਰੀਬ ਬੰਦੇ ਦਾ ਕੌਣ ਆ? ਕੋਈ ਵੀ ਨਹੀਂ ਹੈਗਾ। ਕੀ ਬੰਦਾ ਦਸ ਹਜ਼ਾਰ 'ਚ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀ ਬੋਲਟ ਤੇ ਚੜ੍ਹ ਜਾਂਦਾ, ਉਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ,
ਉਹ ਸੇਫਟੀ ਬੈਲਟ ਪਾਉਣ ਦਾ ਵੀ ਟਾਈਮ ਨਹੀਂ ਦਿੱਤਾ।
ਕੁਛ ਵੀ ਨਹੀਂ। ਤਾਂ ਧਮਕੀਆਂ ਦੇ ਰਹੇ ਆ, ਕਹਿੰਦੇ ਤੁਸੀਂ ਕਰੋ ਕਰੋ ਕਰੋ। ਕੀ ਇਹਦਾ ਕੀ ਹੈ, ਕੀ ਰੀਜਨ ਆ, ਦੱਸੋ ਜੀ।
ਉਹ ਤੋਂ ਧਮਕੀਆਂ ਕੀ ਦਿੰਦੇ ਨੇ?
ਕਹਿੰਦੇ ਤੁਸੀਂ ਕੰਮ ਕਰੋ, ਜੇ ਬੰਦੇ ਨੂੰ ਸੇਫਟੀ ਬੈਲਟ ਦੇਵਾਂਗੇ ਫੇਰ ਹੀ ਹੈ ਜੀ। ਉਹ ਤੋਂ ਫੋਨ ਕਰਕੇ ਥੱਲੇ ਆਪ ਫੋਨ ਤੇ ਲੱਗੇ ਹੋਏ ਜੀ।
ਭਾਈ ਤੁਸੀਂ ਇਹ ਕਿਉਂ ਨਹੀਂ ਕਰਦੇ ਹੋ? ਐਕਸੀਅਨ ਇੱਕ ਵਾਰੀ ਲਾਈਨ ਤੇ ਚੜਾ ਕੇ ਦੇਖ ਲਓ, ਲਾਈਨ ਤੇ ਚੜਾਓ ਨਾ ਐਕਸੀਅਨ ਨੂੰ।
ਭਾਈ ਉਹ ਕਿੱਥੇ ਚੜਨ ਵਾਲੇ ਆ?
ਭਾਈ ਉਹ ਆਪ ਤਾਂ ਚੜ੍ਹਦੇ ਹੀ ਨਹੀਂ ਹੈਗੇ ਜੀ।
ਮੇਨ ਮੁੰਡਾ ਹੁਣ ਜਿੱਦਾਂ ਮੁੰਡਾ ਉੱਪਰ ਪੋਲ ਤੇ ਚੜਿਆ ਹੋਇਆ, ਠੀਕ ਆ, ਹੁਣ ਉਹ ਜੰਪਰ ਖੋਲ ਰਿਹਾ, ਐਕਸ਼ਨ ਉੱਪਰੋਂ ਬਿਆਨ ਦਿੰਦਾ, ਕਹਿ ਰਿਹਾ ਤੁਸੀਂ ਇੱਦਾਂ ਕਰੋ, ਪੌੜੀ ਉਤਾਰ ਲਓ, ਮੁੰਡੇ ਨੂੰ ਇਹ ਉੱਪਰ ਰਹਿਣ ਦਿਓ, ਅੱਗੇ ਲੋਡ ਸ਼ਿਫਟ ਕਰ ਦਿਓ। ਕਿਉਂ ਮੁੰਡੇ ਦੀ ਜਾਨ ਨਹੀਂ ਹੈ ਕੋਈ?
ਹੂੰ
ਜੇ ਅਸੀਂ ਉਹਨੂੰ ਕੁਝ ਬੋਲਦੇ ਆ, ਸਾਨੂੰ ਲੈਟਰ ਕੱਢ ਦਿੰਦੇ ਆ, ਬਦਲੀਆਂ ਮਾਰ ਦਿੰਦੇ ਆ। ਹੁਣ ਅਸੀਂ ਵੀ ਕੀ ਕਰ ਸਕਦੇ ਆ ਭਾਈ, ਤੁਸੀਂ ਆਪ ਦੱਸੋ ਯਾਰ।
ਨਹੀਂ ਨਹੀਂ ਮੈਂ ਚਲੋ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਹੱਥ ਬੰਨ ਲੈਂਦੇ ਨੇ, ਲੇਕਿਨ ਐਕਸੀਅਨ ਵੀ ਤਾਂ ਇੱਕ ਇੰਜੀਨੀਅਰਿੰਗ ਕਰਕੇ ਹੀ ਆਉਂਦਾ ਨਾ।
ਭਾਈ ਤੁਸੀਂ ਉਹ ਉਹ ਨਹੀਂ ਛੱਡੋ, ਹੁਣ ਜਿੱਦਾਂ ਮੁੰਡਾ ਉੱਪਰੋਂ ਗਿਰਿਆ ਵਾ, ਐਕਸ਼ਨ ਦੀ ਗੱਡੀ ਉਹ ਸਾਹਮਣੇ ਖੰਭ ਉੱਥੇ ਸੌ ਮੀਟਰ ਦੀ ਦੂਰੀ ਹੋਊਗੀ, ਉੱਥੋਂ ਆਪਣੀ ਗੱਡੀ 'ਚ ਬਿਠਾ ਕੇ ਨਹੀਂ ਲੈ ਕੇ ਆਇਆ।
ਹੂੰ ਸੌ ਮੀਟਰ ਦੀ ਦੂਰੀ ਤੇ। ਹੂੰ
ਅਸੀਂ ਆਪਣੀ ਦਫ਼ਤਰ ਦੀ ਗੱਡੀ 'ਚ ਲੈ ਕੇ ਆਏ ਬਲੈਰੋ 'ਚ, ਜੋ ਰਾਸਤੇ ਜਾਂਦੇ ਦੋ ਵਾਰ ਬੰਦ ਹੋ ਗਈ, ਜੋ ਅੱਸੀ ਤੇ ਉੱਤੇ ਜਾਂਦੀ ਨਹੀਂ ਉਹ।
ਉਹ ਤਾਂ ਅੱਸੀ ਤੋਂ ਉੱਪਰ ਜਾਊਗੀ ਨਹੀਂ। ਹੂੰ
ਐਕਸ਼ਨ ਬਾਅਦ 'ਚੋਂ ਕਹਿੰਦਾ ਜਾਮ ਲੱਗਿਆ। ਅਸੀਂ ਜਦੋਂ ਸਰਕਾਰੀ ਗੱਡੀ ਮੋੜੀ ਹੈ ਤਾਂ ਜਾਮ ਲੱਗਿਆ ਮੁੰਡੇ ਨੂੰ ਬਿਠਾਉਣ ਤੋਂ ਬਾਅਦ।
ਹੂੰ
ਐਕਸ਼ਨ ਕਹਿ ਰਿਹਾ ਹੁਣ ਬਿਆਨ ਪਲਟੀ ਆ ਰਿਹਾ ਵਾ। ਹੁਣ ਅਸੀਂ ਇੱਥੇ ਸਾਰੇ ਹਸਪੀਟਲ ਆ, ਉੱਥੇ ਸਾਡੇ ਮੁੰਡੇ ਦੀ ਫਾਲਟ ਲੱਭ ਰਿਹਾ ਵਾ। ਮੁੰਡੇ ਕੋਲ ਫੋਟੋ ਹੈਗੀ, ਦਿਖਾਈ ਜਰਾ, ਆਹ ਫੋਟੋ ਦੇਖਿਓ ਜਰਾ।
ਹੂੰ
ਐਕਸ਼ਨ ਇਸ ਟਾਈਮ ਇੱਥੇ ਨਹੀਂ ਆਇਆ, ਉੱਥੇ ਸਾਡੇ ਕਮੀਆਂ ਲੱਭ ਰਿਹਾ ਵਾ, ਕਹਿ ਰਿਹਾ ਆਹ ਦੇਖੋ ਅੱਜ ਇਹ ਐਕਸ਼ਨ ਸਾਹਿਬ ਆ।
ਹੂੰ ਅੱਛਾ, ਇਹ ਮੌਕੇ ਤੇ ਖੜਾ ਹੋਇਆ।
ਇਹ ਇਹ ਮੌਕੇ ਤੇ, ਹਾਂ ਮੌਕੇ ਤੇ ਇਹ ਹੁਣ ਹੁਣ
ਇਸ ਟਾਈਮ ਸਵੇਰ ਤੋਂ ਲੈ ਕੇ ਹੁਣ ਤੱਕ ਇੱਕ ਵਾਰ ਵੀ ਇੱਥੇ ਵਿਜ਼ਿਟ ਨਹੀਂ ਕੀਤਾ। ਕੱਲ ਰਾਤੀ ਵੀ ਆਏ ਆ, ਅਸੀਂ ਐਡਮਿਟ ਕਰਾਤਾ। ਐਡਮਿਟ ਕਰਾਉਣ ਤੋਂ ਬਾਅਦ ਇੱਕ ਘੰਟੇ ਬਾਅਦ ਆਏ ਆ। ਉਹਨਾਂ ਨੇ ਸਵੇਰੇ ਪ੍ਰੈਸ 'ਚ ਕੀ ਰਿਪੋਰਟ ਦਿੱਤੀ ਆ ਕਿ ਸ- ਮੈਂ ਉਹਨੂੰ ਮੌਕੇ ਤੋਂ ਚੱਕ ਕੇ ਲਿਆ ਕੇ ਗੱਡੀ ਦੇ ਵਿੱਚ ਇੱਥੇ ਐਡਮਿਟ ਕਰਾਇਆ ਵਾ, ਸਾਰਾ ਕੰਮ ਮੈਂ ਕਰਵਾਇਆ ਵਾ ਤੇ ਮੁੰਡੇ ਦੀ ਹਾਲਤ ਗੰਭੀਰ ਆ, ਜਦ ਕਿ ਉਹ ਇੱਥੇ ਸਾਈਡ ਦੇ ਉੱਤੇ ਪੂਰੇ ਇੱਕ ਡੇਢ ਘੰਟੇ ਬਾਅਦ ਪਹੁੰਚੇ ਆ ਜੀ।
ਹੂੰ
ਹਾਂਜੀ, ਤੇ ਉਹ ਉੱਥੇ ਖੜੇ ਵੀ ਉਹਨਾਂ ਨੂੰ ਕਹੀ ਜਾਂਦੇ ਸੀ ਜਲਦੀ ਕਰੋ, ਜਲਦੀ ਕਰੋ, ਜਦ ਕਿ ਉਹਨਾਂ ਨੇ ਆਪਣੇ ਫੋਨ ਦੇ ਵਿੱਚ ਪਹਿਲਾਂ ਫੋਟੋਆਂ ਖਿੱਚੀਆਂ ਉਹਨਾਂ ਦੀਆਂ।
ਲੇਕਿਨ ਮੈਂ ਐਕਸੀਅਨ ਨੂੰ ਫੋਨ ਕਰ ਰਿਹਾ, ਫੋਨ ਕੱਟਿਆ ਦਾ ਪਿਆ ਐਕਸੀਅਨ।
ਭਾਈ ਆ ਤੁਸੀਂ ਆਹ ਦੇਖ ਲਓ, ਐਕਸ਼ਨ ਸਾਹਿਬ ਨੇ ਮੀਡੀਆ 'ਚ ਕਢਵਾਇਆ ਵਾ, ਠੀਕ ਆ, ਆਪ ਸੱਚੇ ਹੋਣ ਲਈ, ਹਾਂ ਆਪ ਸੱਚੇ ਹੋਣ ਲਈ।
ਹੂੰ ਇਹ ਚਾਹਵਾਨ ਹੋਣਾ ਨਾ ਕੋਈ ਐਕਸੀਅਨ ਸਾਹਿਬ ਦਾ, ਅਗਰ ਇਹਦੇ ਚ ਵੀ ਇਨਸਾਨੀਅਤ ਹੁੰਦੀ ਸੱਚੀ ਖਬਰ ਲਾਂਦਾ।
ਉਹੀ ਤਾਂ ਗੱਲ ਹੈ। ਹੁਣ ਸਾਡੇ ਨਾਲ ਦੇ ਜਿੰਨੇ ਵੀ ਆ, ਅਸੀਂ ਸਾਰੇ ਮੌਕੇ ਤੇ ਸੀ, ਅਸੀਂ ਲੈ ਕੇ ਆਏ, ਸਾਨੂੰ ਪਤਾ ਅਸੀਂ ਕਿੱਦਾਂ ਲੈ ਕੇ ਆਏ ਹਾਂ।
ਹੂੰ
ਇੱਕ ਮੁੰਡਾ ਇਸ ਟਾਈਮ ਹੈ ਨਹੀਂ, ਉਹ ਇਸ ਟਾਈਮ ਘਰੇ ਗਿਆ, ਉਹਨੇ ਮੂੰਹ ਵਿੱਚ ਮੂੰਹ ਪਾ ਕੇ ਸਾਹ ਦੇ ਕੇ ਲੈ ਕੇ ਆਏ, ਇਹ ਹਾਰਟ ਦੇ ਲੈ ਕੇ ਆਏ। ਉਹ ਜੋ ਨਾਲ ਇੱਕ ਭਾਈ ਹੋਰ ਸੀ, ਉਹ ਪੈਰ ਮਲ ਦੇ ਲੈ ਕੇ ਆਏ ਆ।
ਯਾਰ ਆਪਾਂ ਨੂੰ ਤਾਂ ਕੁਛ ਨਹੀਂ ਚਾਹੀਦਾ, ਆਪਾਂ ਨੂੰ ਇਨਸਾਫ ਚਾਹੀਦਾ ਜੀ।
ਹੂੰ
ਹਾਂਜੀ, ਹੋਰ ਕੁਛ ਨਹੀਂ ਚਾਹੀਦਾ ਵਾ, ਕੋਈ ਆਪਾਂ ਨੂੰ ਪੈਸੇ ਧੇਲੇ ਦਾ ਉਹ ਨਹੀਂ ਹੈਗਾ। ਭਾਈ ਇਹ ਬੰਦਾ ਟਾਈਮ ਤੇ ਆ ਜਾਂਦਾ, ਹੁਣ ਬਾਕੀ ਵੀ ਬੰਦੇ ਆ ਜੀ, ਜੇ ਕੱਲ੍ਹ ਨੂੰ ਇਹਨਾਂ ਨਾਲ ਵੀ ਕੁਝ ਵੀ ਹੋ ਸਕਦਾ, ਉਹ ਖੜੇਗਾ ਨਹੀਂ ਖੜੇਗਾ ਜੀ।
ਇਹ ਤੁਹਾਨੂੰ ਤਾਂ ਸਸਪੈਂਡ ਕਰ ਦਿੰਦੇ, ਤੁਹਾਨੂੰ ਡਿਸਮਿਸ ਕਰ ਦਿੰਦੇ ਨੇ, ਐਕਸੀਅਨ ਤੇ ਕਾਰਵਾਈ ਨਹੀਂ ਹੁੰਦੀ।
ਇਹਨਾਂ ਨੂੰ ਤਾਂ ਇਹਨਾਂ ਨੂੰ ਧਮਕੀਆਂ ਦਿੰਦੇ ਆ ਜੀ।
ਇਹਨਾਂ ਤੇ ਕੋਈ ਕੋਈ ਕਾਰਵਾਈ ਨਹੀਂ ਹੁੰਦੀ ਜੀ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ, ਠੀਕ ਹੈ ਨਾ ਜੀ।
ਇਹਨਾਂ ਤਾਂ ਕਹਿੰਦੇ ਕੋਈ ਹੋਰ ਬੰਦਾ ਰੱਖ ਲਓ, ਨਵਾਂ ਰੱਖ ਲਓ ਜੀ।
ਹੁਣ ਅਸੀਂ ਇੱਕੋ ਹੀ ਡਿਮਾਂਡ ਰੱਖੀ ਹੈ ਜੀ, ਦੇਖੋ ਜੀ, ਇਹਨਾਂ ਦੀ ਇਹਨਾਂ ਦੀ ਗਲਤੀ ਨਾਲ ਹੋਇਆ ਇਹ, ਆਪਾਂ ਇਹਨਾਂ ਦੀ ਗਲਤੀ ਕਵਾਂਗੇ।
ਹੂੰ
ਜੇ ਜਿਹੜਾ ਅਫਸਰ ਮੌਕੇ ਤੇ ਬੰਦਾ ਅੱਖਾਂ ਦੇ ਸਾਹਮਣੇ ਉਹਨਾਂ ਦੇ ਥੱਲੇ ਡਿੱਗਿਆ ਜੀ, ਮੌਕੇ ਦੇ ਨਾਲ ਹੀ ਪੈਰ ਪਿੱਛੇ ਪੱਟ ਗਿਆ। ਹੁਣ ਜਦੋਂ ਸਾਡੀ ਮੀਟਿੰਗ ਸੀਗੀ, ਹੁਣ ਸਾਡੀ ਐਸਸੀ ਸਾਹਿਬ ਨਾਲ ਮੀਟਿੰਗ ਕਰਾਈ ਹੈ ਇਹਨਾਂ ਨੇ, ਐਸਸੀ ਸਾਹਿਬ ਦੇ ਉੱਥੇ ਜੀ ਮੈਨੂੰ ਮੇਰੇ ਮਾਈਂਡ ਉਹ ਹੋ ਗਿਆ ਜੀ, ਮੈਨੂੰ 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 ਕੋਈ ਸੁਰਤ ਨਹੀਂ ਰਹੀ ਜੀ।
ਹੂੰ ਹੂੰ
ਸਰ ਸੁਰਤ ਐਦਾਂ ਤਾਂ ਫਿਰ ਬੰਦਿਆਂ ਨੂੰ ਸਾਡੇ ਸੁਰਤ ਨਹੀਂ ਰਹਿੰਦੀ ਜਿਹਨਾਂ ਨਾਲ ਕੰਮ ਕਰਦੇ।
ਤੁਸੀਂ ਆਪਣੇ ਲਈ ਇੱਕ ਵਾਰ ਫੋਨ ਕਰ ਸਕਦੇ ਹੋ, ਐਕਸੀਅਨ ਤੁਹਾਡਾ ਫੋਨ ਚੱਕ ਲਏਗਾ ਕਿਸੇ ਦਾ?
ਨਹੀਂ ਚੱਕਦੇ ਜੀ, ਸਾਡੇ ਕਿਸੇ ਦਾ ਫੋਨ ਨਹੀਂ ਚੱਕਣਾ ਜੀ ਉਹਨਾਂ ਨੇ, ਕਿਸੇ ਦਾ ਫੋਨ ਨਹੀਂ ਚੱਕਣਾ ਉਹਨਾਂ
ਹੂੰ
ਸਰ ਉਹਨਾਂ ਦਾ ਇਹ ਹੱਕ ਬਣਦਾ ਆ ਕੇ ਮਰੀਜ਼ ਦੀ ਹਾਲਤ ਦੇਖੋ, ਹਾਲਤ ਦੇਖੋ।
ਨੇ।
ਮੈਂ ਕਹੂੰਗਾ ਇੱਕ ਵਾਰੀ ਮਿਲਾਓ ਯਾਰ।
ਡਾਕਟਰ ਡਾਕਟਰ ਜਵਾਬ ਦੇ ਰਹੇ ਆ ਵੀ ਹਲੇ ਸੀਰੀਅਸ ਹੈ। ਹੁਣ ਮੇਰਾ ਬ੍ਰਦਰ ਹੈ, ਕੱਲ੍ਹ ਨੂੰ ਕੋਈ ਵੀ ਹੋ ਸਕਦਾ ਜੀ।
ਹੂੰ
ਹੁਣ ਸਾਨੂੰ ਪਤਾ ਪਰਿਵਾਰ ਤੇ ਕੀ ਬੀਤ ਰਹੀ ਹੈ।
ਲੇਕਿਨ ਮੈਂ Linemen ਹੀ ਉਹਦੇ ਨੰਬਰ ਤੋਂ ਜ਼ਰੂਰ ਫੋਨ ਮਿਲਾਇਆ ਵਾ ਕਿ ਇਹਦਾ ਫੋਨ ਤਾਂ ਜ਼ਰੂਰ ਚੱਕ ਲੈਣਗੇ। ਹੈਲੋ
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ ਸਮੇਂ ਪਹੁੰਚ ਦੇ ਬਾਹਰ ਹੈ।
ਭਾਜੀ, ਐਰੋ ਫਲਾਈਟ ਮੋਡ ਤੇ ਲਾਤਾ ਫੋਨ ਜੀ ਕਿ ਮੈਂ ਫੋਨ ਤੇ ਜਵਾਬ ਹੀ ਨਾ ਦੇਵਾਂ। ਭਰਾ ਦੀ ਮੰਗ। ਹਾਂਜੀ।
ਗੱਲ ਪਤਾ ਕੀ ਚੱਕਰ ਹੈ, ਗੱਲ ਐਦਾਂ ਕੁਝ ਨਹੀਂ, ਅਸੀਂ ਸਿੱਧਾ ਹੀ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਜੀ, ਸਾਨੂੰ ਕਹਿੰਦੇ ਤੁਸੀਂ ਕੰਮ ਕਰੋ।
ਹੂੰ
ਵੀਰ ਜੀ ਦੇਖੋ, ਜਿਹੜੇ ਵੀ ਜਿਹੜੇ ਵੀ ਲੋਕੀ ਦੇ ਰਹੇ, ਹੱਥ ਜੋੜ ਕੇ ਸਾਡੇ ਵੱਲੋਂ ਬੇਨਤੀ ਆ ਉਹਨਾਂ ਨੂੰ ਵੀ ਸਾਡੇ ਜੇ ਤੁਹਾਨੂੰ ਸਾਡਾ ਕਸੂਰ ਲੱਗਦਾ, ਸਾਡੇ ਵੱਲੋਂ ਪਹਿਲਾਂ ਹੀ ਅਸੀਂ ਮਾਫੀ ਮੰਗਦੇ ਹਾਂ ਇਸ ਚੀਜ਼ ਦੀ, ਪਰ ਸਾਡਾ ਭਰਾ ਉੱਤੇ ਮੌਤ ਦੇ ਮੂੰਹ 'ਚ ਹੈ ਜੀ ਇਸ ਟਾਈਮ, ਠੀਕ ਹੈ ਨਾ ਜੀ।
ਹੂੰ
ਤੁਹਾਨੂੰ ਪਤਾ ਛੋਟੇ ਭਰਾਵਾਂ ਵਰਗਾ ਸਾਡਾ, ਹਾਲੇ ਹਾਲੇ ਉਹਦੀ ਉਮਰ ਕੁਛ ਨਹੀਂ, ਛੋਟੇ ਭਰਾਵਾਂ ਵਰਗਾ ਜੀ।
ਮੇਰੇ ਤੋਂ ਬਹੁਤ ਛੋਟਾ ਬ੍ਰਦਰ ਹੈ।
ਦੁੱਖ ਸਾਨੂੰ ਦੁੱਖ ਸਾਨੂੰ ਬਹੁਤ ਹੈ ਜੀ ਉਸ ਚੀਜ਼ ਦਾ। ਸਿਰਫ ਅਸੀਂ ਆਪਣੇ ਨੂੰ ਘੋੜਾ ਕੁੱਟ ਭਰ ਕੇ ਬੈਠੇ ਹਾਂ ਜੀ। ਇਹ ਕਹਿੰਦੇ ਕੰਮ ਸ਼ੁਰੂ ਕਰੋ, ਅਸੀਂ ਕਿਹਾ ਐਕਸ਼ਨ ਸਾਹਿਬ ਦੀ ਬਦਲੀ ਕਰ ਦਿਓ, ਅਸੀਂ ਕੰਮ ਸ਼ੁਰੂ ਕਰਦੇ ਹਾਂ। ਜੇ ਸਾਡੇ ਐਕਸ਼ਨ ਸਾਹਿਬ ਨੂੰ ਜਿੱਦਾਂ ਜੇ ਸਾਡੇ ਮਰੀਜ਼ ਭਰਾ ਨੂੰ ਕੁਝ ਹੋ ਗਿਆ, ਉਹਦਾ ਜ਼ਿੰਮੇਵਾਰ ਜੀ ਐਕਸ਼ਨ ਐਕਸ਼ਨ ਹੈ, ਠੀਕ ਹੈ ਜੀ।
ਹੂੰ
ਅਸੀਂ ਕਾਨੂੰਨੀ ਕਾਰਵਾਈ ਜੋ ਬਣਦੀ ਅਸੀਂ ਅਸੀਂ ਹਾਂ ਅਸੀਂ ਪਰਚਾ ਦਰਜ ਕਰਾਵਾਂਗੇ ਜੀ ਉਸ ਤੇ, ਚਾਹੇ ਸਾਨੂੰ ਜਿਹੜੀ ਮਰਜ਼ੀ ਕਰਨੀ ਪਵੇ।
ਫਿਰ ਫਿਰ ਉਹਦਾ ਪਰਚਾ ਦਰਜ ਹੋਣਾ ਚਾਹੀਦਾ ਫਿਰ। ਹਾਂਜੀ। ਹੂੰ
ਅਸੀਂ ਤਾਂ ਇੰਨੇ ਵੀ ਕਹਿਤਾ, ਜੇ ਜੇ ਨਹੀਂ ਉਸ ਤੇ ਹੁੰਦਾ ਜੀ, ਜੇ ਸਾਡੇ ਤੇ ਕੋਈ ਕਾਰਵਾਈ ਕਰਦੇ ਅਸੀਂ ਰਿਜ਼ਾਈਨ ਦੇਣ ਨੂੰ ਤਿਆਰ ਹਾਂ ਸਾਰੇ, ਪਰ ਅਸੀਂ ਉਸ ਤੇ ਕਰਾਵਾਂਗੇ ਜੀ। ਅਸੀਂ ਸਾਡਾ ਤੀਜਾ ਬੰਦਾ ਜਿਹੜਾ ਹੈਗਾ ਜੀ,
ਲੇਕਿਨ ਇਹ ਤਾਂ ਜੂੰ ਨਹੀਂ ਸਰਕੀ।
ਕੋਈ ਜੂੰ ਨਹੀਂ ਸਰਕਦੀ ਡਿਪਾਰਟਮੈਂਟ ਤੇ, ਕੋਈ ਜੂੰ ਨਹੀਂ ਸਰਕਦੀ ਜੀ।
ਹੂੰ
ਉਹਨਾਂ ਸਿਰਫ ਆਪਣੇ ਆਪਣੇ ਬੰਦੇ ਨੂੰ ਬਚਾਉਣ ਤੱਕ ਦਾ ਹੁੰਦਾ ਜੀ ਵੀ ਅਸੀਂ ਆਪਣੇ ਬੰਦੇ ਨੂੰ ਸੇਵ ਕਿੱਦਾਂ ਕਰੀਏ ਜੀ।
ਹੂੰ ਯਾਰ ਬਾਈ, ਮੈਨੂੰ ਮੈਨੂੰ ਇੱਕ ਗੱਲ ਦੱਸੋ, ਆਓ ਬਾਈ ਜੀ ਅੱਗੇ ਆਓ।
ਉਹ ਇਹ ਨਹੀਂ ਦੇਖਦੇ ਦੂਜਾ ਬੰਦਾ ਮਰਿਆ ਕਿ ਨਹੀਂ ਮਰਿਆ।
ਤੁਹਾਡੇ ਅੰਦਰ ਪਿਆਰ ਨਹੀਂ ਹੈਗਾ, ਤੁਹਾਡੇ ਅੰਦਰ ਖੂਨ ਨਹੀਂ ਹੈਗਾ, ਤੁਹਾਡਾ ਪਰਿਵਾਰ ਨਹੀਂ ਹੈਗਾ? ਇੱਕ ਜਵਾਬ ਛੋਟਾ ਜਿਹਾ ਦੱਸੋ।
ਭਾਜੀ ਇੰਨਾ ਕੁ ਪ੍ਰੈਸ਼ਰ ਕਰਦੇ ਨਾ, ਇੰਨਾ ਕੁ ਜ਼ਿਆਦਾ ਪ੍ਰੈਸ਼ਰ ਕਰਦੇ ਜਿਹਦਾ ਕੋਈ ਹਿਸਾਬ ਹੀ ਕੋਈ ਨਹੀਂ। ਇਹ ਤਾਂ ਹੀ ਐਕਸੀਡੈਂਟ ਹੁੰਦੇ ਪਏ। ਅਸੀਂ ਘੱਟੋ ਘੱਟ ਨਹੀਂ ਸਾਲ ਦੋ ਸਾਲ ਹੋ ਗਿਆ ਅਸੀਂ ਲਿਖ ਲਿਖ ਕੇ ਦੇ ਰਹੇ ਵੀ ਸਾਨੂੰ ਬੰਦੇ ਦਿਓ, ਚੌਂਤੀ ਬੰਦੇ ਆ ਤੇ ਕੰਮ ਇੰਨਾ ਜ਼ਿਆਦਾ। ਪਹਿਲਾਂ ਸੀ ਕਨੈਕਸ਼ਨ ਘੱਟ, ਹੁਣ ਕਨੈਕਸ਼ਨ ਵੱਧ, ਹਰ ਬੰਦਾ ਲਾਈਟ ਚਾਹੁੰਦਾ। ਰਾਤ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੇ ਸਾਨੂੰ ਲੋਕ, ਇੱਥੋਂ ਸੁਣਦੇ ਇੱਥੋਂ ਕੱਢ ਦਿੰਦੇ ਆ। ਇਹ ਅਫਸਰ ਨੂੰ ਕਹਿਣਾ ਲਿਖ ਹੁਣ ਬੰਦੇ ਦੋ, ਚੌਂਤੀ ਬੰਦੇ ਆ, ਕਿੰਨਾ ਏਰੀਆ ਵਾ, ਪ੍ਰੈਸ਼ਰਾਈਜ਼ ਨਾ ਕਰਦੀ ਜਦੋਂ ਕੋਈ ਹਿਸਾਬ ਹੀ ਨਹੀਂ। ਕਿਸੇ ਐਮਐਲਏ ਦੀ ਕੰਪਲੇਂਟ ਆ ਗਈ, ਆਹ ਛੱਡ ਦੋ ਉਹ ਕਰਿਓ, ਆਹ ਛੱਡ ਦੋ ਉਹ ਕਰਿਓ, ਆਹ ਛੱਡ ਦੋ ਉਹ ਕਰਿਓ। ਇੰਨੇ ਚੱਕਰ ਦੇ ਵਿੱਚ ਬੰਦੇ ਦਾ ਹੀ ਐਕਸੀਡੈਂਟ
ਮਤਲਬ ਇੱਥੇ ਵੀ ਇੱਕ ਵੀਆਈਪੀ ਟ੍ਰੀਟਮੈਂਟ ਦਿੱਤੀ ਜਾਂਦੀ ਹੈ, ਐਮਐਲਏ ਦੀ ਬਿਜਲੀ ਪੂਰੀ ਕਰਕੇ ਆਓ।
ਪੂਰਾ ਭਾਜੀ, ਪੂਰਾ ਪੂਰਾ ਵੀਆਈਪੀ ਟ੍ਰੀਟ ਪੂਰਾ। ਹੁਣ ਸਰਦੀਆਂ ਵਿੱਚ ਸਾਡੇ ਕੋਲ ਨੈੱਟ ਦੀਆਂ ਤਾਰਾਂ ਬਣਾਉਂਦੇ ਪਏ ਆ, ਨੈੱਟ ਦੀਆਂ ਤਾਰਾਂ ਬਣਾਦੇ ਆ।
ਅੱਛਾ, ਉਹ ਕਿਉਂ?
ਬਸ ਵੀਆਈਪੀ ਟ੍ਰੀਟਮੈਂਟ, ਲੋਕਾਂ ਦੇ ਮੱਥੇ ਸਾਫ਼ ਕਰੋ ਜਾ ਕੇ, ਐਮਐਲਏ ਐਮਐਲਏ ਦਾ ਮੱਥਾ ਸਾਫ਼ ਕਰੋ ਜਾ ਕੇ, ਕੋਈ ਕੇਬਲ ਤਾਂ ਉਹਨਾਂ ਦੇ ਕੁਛ ਨਾ ਦੇਵੇ। ਉਹ ਜਿਹੜਾ ਕੰਮ ਕਰਨਾ ਉਹ ਤਾਂ ਕਰਾਓ।
ਹੂੰ
ਹੁਣ ਅਸੀਂ ਕਹਿੰਦੇ ਬੰਦੇ ਦੋ ਚੌਂਤੀ ਬੰਦੇ, ਪੰਜਾਹ ਬੰਦੇ ਦਾ ਕਰੋ, ਘੱਟੋ ਘੱਟ ਦਸ ਪੰਦਰਾਂ ਬੰਦੇ ਦਾ ਵਧਾਓ ਵੀ ਐਕਸੀਡੈਂਟ ਨਾ ਹੋਣ। ਜੇ ਬੰਦੇ ਵੱਧ ਹੋਣ ਤੇ ਕੰਮ ਐਕਸੀਡੈਂਟ ਨਾ ਕੋਈ।
ਭਾਈ ਆਹ ਦੇਖੋ, ਐਕਸ਼ਨ ਸਾਹਿਬ ਸਾਡਾ ਗਰੁੱਪ ਬਣਿਆ ਹੋਇਆ ਵਾ ਆਪਣਾ ਕੰਪਲੇਂਟਸ ਦਾ, ਇਹਦੇ ਉੱਤੇ ਕੀ ਲਿਖਿਆ ਗਿਆ ਵਾ ਕਿ ਐਕਸ਼ਨ ਸਾਹਿਬ ਨੇ ਇਹ ਕੰਪਲੇਂਟ ਕਹੀ ਆ, ਜਿੱਥੇ ਵੀ ਹੋ ਉੱਥੇ ਪਹਿਲਾਂ ਆਹ ਕੰਪਲੇਂਟ ਮੇਰੀ ਅਟੈਂਡ ਕਰਕੇ ਆਓ। ਬਾਕੀ ਜਿਹੜੇ ਨਾਰਮਲ ਜਨਤਾ ਆ ਉਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ ਇਹਨਾਂ ਦੀ ਜ਼ਿੰਦਗੀ 'ਚ। ਜੇਕਰ ਕੋਈ ਪੋਲੀਟੀਸ਼ੀਅਨ ਬੰਦਾ ਇਹਨਾਂ ਨੂੰ ਫੋਨ ਕਰਦਾ ਵਾ, ਕੁਛ ਕਰਦਾ ਵਾ, ਇਹ ਮਿੰਟ ਤੋਂ ਪਹਿਲਾਂ ਸਾਨੂੰ ਇੱਧਰੋਂ ਛੱਡ ਕੇ ਕਹਿੰਦੇ ਤੁਸੀਂ ਉੱਥੇ ਛੱਡੋ, ਉੱਥੇ ਪਹੁੰਚੋ। ਉਸ ਤੋਂ ਬਾਅਦ ਜਦੋਂ ਇੰਨਾ ਮੈਸੇਜ ਲੱਗਦਾ ਵਾ, ਉਸ ਤੋਂ ਬਾਅਦ ਸਾਨੂੰ ਇੱਕ ਇੱਕ ਮਿੰਟ ਦੀ ਅਪਡੇਟ ਲਈ ਜਾਂਦੀ ਆ, ਕਿੱਥੇ ਪਹੁੰਚ ਗਏ, ਇੱਥੇ ਪਹੁੰਚ ਗਏ, ਚਲੋ ਜਲਦੀ ਪਹੁੰਚੋ, ਕੀ ਹੋ ਗਿਆ ਮੈਨੂੰ ਦੱਸੋ।
ਅਸ ਅਸੀਂ ਤਾਂ ਆਪਣੇ ਹਿਸਾਬ ਨਾਲ ਕੰਮ ਹੀ ਨਹੀਂ ਕਰਦੇ।
ਇੱਦਾਂ ਇੱਦਾਂ ਇੰਨਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਆ ਨਾ ਜੀ। ਕੱਲ੍ਹ ਵੀ ਇਹੀ ਗੱਲ ਹੋਈ, ਉੱਥੇ ਮੌਕੇ 'ਤੇ ਅਸੀਂ ਗਏ ਆ, ਮੌਕੇ ਦੇ ਉੱਤੇ ਜਾ ਕੇ ਆਏ ਐਕਸ਼ਨ ਸਾਹਿਬ ਆਏ ਮੌਕੇ 'ਤੇ, ਕਹਿੰਦੇ ਤੁਸੀਂ ਐਂ ਕਰੋ, ਮੁੰਡਾ ਉੱਪਰ ਕੰਮ ਕਰਦਾ ਪਿਆ, ਪੌੜੀ ਉਤਾਰ ਲਓ ਜਾ ਕੇ, ਇਸ ਫੀਡਰ ਦਾ ਲੋਡ ਕਿਸੇ ਹੋਰ ਫੀਡਰ 'ਤੇ ਪਾਓ ਜਦ ਤੱਕ ਉਹ ਮੁੰਡਾ ਉੱਪਰੋਂ ਕੰਮ ਕਰਦਾ ਵਾ, ਕੇਬਲ ਥੱਲੇ ਉਤਾਰਦਾ ਵਾ। ਜਦ ਕਿ ਇਹਨਾਂ ਨੇ ਕੀ ਕੀਤਾ, ਉਹ ਮੁੰਡਾ ਉੱਪਰੋਂ ਜਦ ਥੱਲੇ ਆ ਗਿਆ, ਥੱਲੇ ਆ ਕੇ ਡਿੱਗ ਗਿਆ। ਜਦੋਂ ਇਹ ਐਕਸ਼ਨ ਸਾਹਿਬ ਨੇ ਚੱਕਣਾ ਤਾਂ ਕੀ ਆ, ਪਿੱਛੇ ਨੂੰ ਹੋ ਗਏ, ਆਪਣੀ ਗੱਡੀ ਨਹੀਂ ਕੱਢੀ। ਅਸੀਂ ਉੱਥੇ ਸਾਨੂੰ ਪਤਾ ਸੀ ਕਿੱਦਾਂ ਉਹਨੂੰ ਟਰੀਟਮੈਂਟ ਕੀਤਾ, ਉੱਥੇ ਇੱਥੇ ਹਸਪੀਟਲ ਲੈ ਕੇ ਆਏ ਆ।
ਨਹੀਂ ਬਾਈ, ਉਹਦੀ ਗੱਡੀ ਗੰਦੀ ਹੋਣੀ ਸੀਗੀ ਨਾ, ਉਹਦੇ 'ਚ ਇਨਸਾਨੀਅਤ ਥੋੜ੍ਹੀ ਸੀਗੀ। ਅਗਰ ਇਨਸਾਨੀਅਤ ਹੁੰਦੀ ਗੱਡੀ ਤਾਂ ਸਾਫ਼ ਹੋ ਜਾਂਦੀ ਆ।
ਹਾਂਜੀ,
ਖੂਨ ਲੱਗ ਗਿਆ ਕੀ ਹੋ ਜਾਊਗਾ ਯਾਰ?
ਨਹੀਂ ਨਹੀਂ ਕਿ ਗੱਡੀ ਅ, ਇਨਸਾਨ ਨਾਲੋਂ ਜ਼ਿਆਦਾ ਗੱਡੀ ਪਿਆਰੀ ਹੋ ਗਈ।
ਨਹੀਂ, ਇਹਨਾਂ ਨੂੰ ਪਿਆਰੀ ਹੁੰਦੀ ਨਾ ਬਾਈ।
ਹਾਂ, ਉਹੀ ਹੈ ਨਾ ਫਿਰ, ਇਨਸਾਨ ਨਾਲੋਂ ਜ਼ਿਆਦਾ ਗੱਡੀ ਪਿਆਰੀ ਹੋ ਗਈ ਇਹਨਾਂ ਨੂੰ।
ਅਰੇ ਨੋਟ ਪਿਆਰੇ ਹੁੰਦੇ ਨੇ।
ਬੰਦੇ ਦੀ ਤਾਂ ਕੋਈ ਉਹੀ ਨਹੀਂ ਹੈਗੀ।
ਹੂੰ
ਬੰਦਾ ਮਰ ਜੇ ਮਰ ਜੇ, ਪਰ ਗੱਡੀ ਇਹਨਾਂ ਨੂੰ ਪਿਆਰੀ ਹੋ ਗਈ।
ਹੂੰ
ਉਹ ਭਰਾ ਆ ਜੀ ਉਹਦਾ, ਮੁੰਡੇ ਦਾ।
ਬੰਦੇ ਮਰ ਜੇ ਮਰ ਜੇ, ਇਹਨਾਂ ਨੂੰ ਗੱਡੀ ਪਿਆਰੀ ਹੋ ਗਈ।
ਬਾਈ ਰੋ ਕਿਉਂ ਰਹੇ ਹੋ?
ਵੀਰੇ ਮੇਰੀ ਐਕਸਲ ਸਾਹਿਬ ਦੇਖੋ ਜੀ, ਮੇਰਾ ਭਾਈ ਉੱਤੋਂ ਥੱਲੇ ਡਿੱਗ ਗਿਆ।
ਹੈਂ,
ਐਕਸਲ ਸਾਹਿਬ ਨੇ ਇੰਨੀ ਹਿੰਮਤ ਨਹੀਂ ਮੇਰੇ ਭਾਈ ਨੂੰ ਚੱਕ ਕੇ ਗੱਡੀ ਦੇ ਵਿੱਚ ਪਾ ਕੇ ਇੱਥੇ ਹਸਪਤਾਲ ਲਿਆਵੇ। ਉੱਤੋਂ ਅਖਬਾਰ 'ਚ ਫੋਟੋ ਲਵਾਏ, ਕਹਿ ਰਿਹਾ ਮੈਂ ਐਡਮਿਸ਼ਨ ਕਰਾਈ ਹੈ ਜੀ ਅਸਰ ਪ੍ਰਾਈਵੇਟ ਹਸਪਤਾਲ 'ਚ ਜੀ। ਮੈਂ ਦੱਸੋ ਕੀ ਕਰਾਇਆ ਜੀ ਉਹਨਾਂ ਨੇ ਮੇਰੇ?
ਵਾਹੋ ਵਾਹੀ ਨਹੀਂ ਲੈਣੀ ਸੀ ਬਾਈ ਉਹਨੇ।
ਵਾਹ ਬਾਈ ਕਾਹਦੀ ਲੈਣੀ ਆ ਭਾਜੀ? ਮੇਰੇ ਬੰਦੇ ਆ ਦੇਖੋ, ਮੇਰੇ ਵੱਡੇ ਵੀਰ ਖੜੇ, ਇਹਨਾਂ ਨੇ ਚੱਕਿਆ ਮੇਰਾ ਭਾਈ ਤੇ ਆਹ ਹਸਪਤਾਲ ਲੈ ਕੇ ਆਏ ਆ, ਉਹਨਾਂ ਨੇ ਕੋਈ ਕਿਹਾ
ਲੇਕਿਨ ਬਾਈ ਬਾਈ ਉਹ ਪੱਤਰਕਾਰ ਦੇ ਵਿੱਚ ਵੀ ਇਨਸਾਨੀਅਤ ਹੋਣੀ ਚਾਹੀਦੀ ਸੀ, ਗਲਤ ਖਬਰ ਲਗਾਉਣ ਤੋਂ ਪਹਿਲੇ ਪੁੱਛਦਾ।
ਹਾਂ ਕਿਉਂ ਨਹੀਂ ਪਿੱਛੇ ਵੀਰੇ? ਕੋਈ ਪੁੱਛਣ ਦਾ ਦੱਸਿਆ ਨਹੀਂ ਸਾਨੂੰ। ਤਾਂ ਵੀਰੇ ਅਸੀਂ ਉੱਤੇ ਮਰ ਰਹੇ ਹਾਂ ਬਾਰ ਬਾਰ, ਉਹ ਉੱਤੇ ਖਬਰਾਂ ਲਵਾ ਲਵਾ ਨੋਟ ਛਾਪ ਰਹੇ ਸੀ, ਦੂਸਰੇ ਆਪਣੀ ਕਰ ਰਹੇ ਵੀ ਆਪਣੀ ਮਸ਼ਹੂਰੀ ਕਰ ਰਹੇ ਜੀ, ਮੈਂ ਆਹ ਕੀਤਾ, ਮੈਂ ਆਹ ਕੀਤਾ ਜੀ। ਕੀ ਕੀਤਾ ਉਹਨੇ?
ਇੱਥੇ ਆਇਆ ਇੱਕ ਵਾਰੀ?
ਕੋਈ ਨਹੀਂ ਆਇਆ ਜੀ। ਕੱਲ ਸ਼ਾਮ ਨੂੰ ਆਇਆ ਸੀ ਜੀ ਇੱਕ ਵਾਰੀ, ਉਹ ਕਹਿੰਦਾ ਜੀ ਮੇਰਾ ਫੋਨ ਬੰਦ ਹੋ ਰਿਹਾ, ਮੁੜ ਕੇ ਨਹੀਂ ਦਿਖਿਆ ਜੀ ਸਾਨੂੰ। ਐ ਮੈਨੂੰ ਬਸ ਤੋਂ ਬਸ ਕਰਨ ਬਾਅਦ ਪੰਜ ਮਿੰਟ ਦਿਖਿਆ ਹੋਣਾ, ਉਸ ਤੋਂ ਬਾਅਦ ਮੈਨੂੰ ਨਹੀਂ ਦਿਖਿਆ ਜੀ ਉਹ।
ਜਦੋਂ ਇੱਥੇ ਆਏ, ਜ- ਮੁੰਡਾ ਗਿਰਿਆ, ਡੇਢ ਘੰਟੇ ਬਾਅਦ ਆਏ। ਪਹਿਲਾਂ ਉੱਥੇ ਸਾਰਾ ਕੁਝ ਘੁੰਮ ਫਿਰ ਕੇ ਪਤਾ ਨਹੀਂ ਕੀ ਕੁਝ ਦੇਖਿਆ। ਇਹ ਮੁੰਡੇ ਜਦੋਂ ਪ- ਮੁੰਡਾ ਗਿਰਿਆ ਸਾਡਾ, ਮੈਂ ਉਸ ਤੋਂ ਬਾਅਦ ਉੱਥੇ ਮੌਕੇ ਤੇ ਦੁਬਾਰਾ ਤੋਂ ਗਿਆ। ਐਕਸ਼ਨ ਸਾਹਿਬ ਇੱਕ ਹਰਬੰਸ ਠੇਕੇਦਾਰ ਆ, ਉਹ ਆਰਾਮ ਨਾਲ ਐਂ ਖੜ ਕੇ ਗੱਲਾਂ ਕਰ ਰਹੇ ਮੌਕੇ ਤੇ ਜਿੱਥੇ ਮੁੰਡਾ ਗਿਰਿਆ। ਇਹ ਨਹੀਂ ਉੱਥੋਂ ਗਏ ਹੋਊਗੇ।
ਮੈਂ ਇੱਕ ਇੱਥੋਂ ਅੰਦਾਜ਼ਾ ਲਾ ਲਿਆ ਤੁਹਾਡੀ ਜਾਨ ਦੀ ਪਰਵਾਹ ਨਹੀਂ ਹੈਗੀ ਬਾਈ।
ਨਹੀਂ ਹੈਗੀ ਭਾਈ।
ਨਹੀਂ ਹੈਗੀ ਜੀ, ਨਹੀਂ ਹੈਗੀ।
ਨਹੀਂ ਹੈ।
ਜੇ ਜਾਨ ਦੀ ਪਰਵਾਹ ਹੁੰਦੀ ਉਹਨੇ ਤਾਂ ਪਹਿਲਾਂ ਇਹ ਕਹਿਣਾ ਸੀ, ਪਹਿਲਾਂ ਮੇਰੀ ਗੱਡੀ ਚਲਾਇਓ, ਮੈਂ ਕਿਸੇ ਵੀ ਤਰ੍ਹਾਂ ਆ ਜਾਵਾਂ।
ਹੂੰ
ਸਰ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਦੌਰਾਨ ਇਹਨਾਂ ਨੇ ਐਕਸ਼ਨ ਸਾਹਿਬ ਨੇ ਚੀਫ ਐਸਸੀ ਸਾਹਿਬ ਦੇ ਮੂਹਰੇ ਬਹਿ ਕੇ ਇੱਕ ਚੀਜ਼ ਕਹੀ ਆ, ਜੇਕਰ ਇਹਨਾਂ ਨੂੰ ਮੇਰੀ ਗੱਡੀ ਦੀ ਲੋੜ ਹੁੰਦੀ ਮੇਰੇ ਤੋਂ ਮੰਗ ਲੈਂਦੇ।
ਹੂੰ
ਸਰ ਐਦਾਂ ਦੀ ਸਿਚੁਏਸ਼ਨ ਦੇ ਵਿੱਚ ਕੀ ਅਸੀਂ ਗੱਡੀ ਮੰਗਦੇ ਚੰਗੇ ਲੱਗਦੇ ਆ ਉਹਨਾਂ ਦੇ ਆਪ ਦੇ ਵਿੱਚ?
ਆਪਣਾ ਕਾਮਨ ਸੈਂਸ ਹੁੰਦਾ ਬੰਦੇ ਨੂੰ, ਬੰਦਾ ਇੰਜਰਡ ਹੈਗਾ ਲੈ ਜਾਵਾਂ।
ਹਾਂਜੀ ਹਾਂਜੀ ਸਰ, ਤੇ ਜਿਹੜੀ ਸਾਡੀ ਗੱਡੀ 'ਚ ਅਸੀਂ ਲੈ ਕੇ ਆਏ ਆ, ਉਹ ਰਸਤੇ ਦੇ ਵਿੱਚ ਦੋ ਵਾਰ ਬੰਦ ਹੋਈ ਆ, ਕਿਉਂਕਿ ਕਿਉਂਕਿ ਨਾ ਉਹ ਕੰਪਨੀ ਵਾਲਿਆਂ ਵੱਲੋਂ ਉਹਦੀ ਸਪੀਡ ਲਿਮਿਟ ਸੈੱਟ ਕੀਤੀ ਹੁੰਦੀ ਹੈ ਅੱਸੀ ਦੀ।
ਦੱਸਿਆ ਵੀਰ ਨੇ ਮੈਨੂੰ।
ਜਦੋਂ ਆਪਾਂ ਅੱਸੀ ਟਪਾਉਂਦੇ ਆ ਨਾ, ਉਹ ਗੱਡੀ ਆਪਣੇ ਆਪ ਆਟੋਮੈਟਿਕਲੀ ਆਫ ਹੋਣ ਲੱਗ ਪੈਂਦੀ ਆ।
ਮੰਗ ਕੀ ਕਰ ਰਹੇ ਹੋ ਬਾਈ ਵੈਸੇ?
ਸਾਨੂੰ ਇਨਸਾਫ ਚਾਹੀਦਾ ਜੀ।
ਲੇਕਿਨ ਇਹ ਉਹ ਪਰਿਵਾਰ ਹੈ, ਉਹ ਵੀਰ ਹੈ ਜਿਹੜਾ ਭਰਾ ਇਸ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੇ ਨਾਲ ਲੜ ਰਿਹਾ ਵਾ। ਲੇਕਿਨ ਇੱਕ ਐਕਸੀਅਨ ਹੈ, ਪੰਜ ਵਾਰੀ ਫੋਨ ਕੀਤਾ, Linemen ਦੇ ਫੋਨ ਤੇ ਫੋਨ ਕੀਤਾ, ਲੇਕਿਨ ਉਹਨਾਂ ਨੇ ਫੋਨ ਨਹੀਂ ਚੱਕਿਆ। ਲੇਕਿਨ ਐਕਸੀਅਨ ਕੋਲ ਖੜਾ ਹੋਵੇ ਤੇ ਆਪਣੀ ਗੱਡੀ ਦੇਣ ਤੋਂ ਕੋਤਾਹੀ ਕਰਦਾ ਹੋਵੇ ਤੇ ਜ਼ਿੰਦਗੀ ਤੋਂ ਵੱਧ ਤੇਰੀ ਗੱਡੀ ਹੋ ਗਈ ਯਾਰ, ਤੂੰ ਆਪਣੀ ਗੱਡੀ ਦੇ ਦੇਵੇ, ਬੰਦੇ ਦੀ ਜਾਨ ਬਚ ਸਕਦੀ ਸੀਗੀ। ਤੁਸੀਂ ਆਪਣੀ ਗੱਡੀ ਦੇਖਦੇ ਪਏ ਹੋ ਕਿ ਗੱਡੀ ਗੰਦੀ ਹੋ ਜੂ, ਗੱਡੀ ਸਾਫ਼ ਵੀ ਹੋ ਜਾਂਦੀ ਹੈ, ਲੇਕਿਨ ਇੱਕ ਜਾਨ ਬਚਾ ਸਕਦੇ ਸੀਗੇ, ਪਰਿਵਾਰ ਨੂੰ ਬਚਾ ਸਕਦੇ, ਪਰਿਵਾਰ ਦਾ ਇੱਕ ਜੀਅ ਬਚਾ ਸਕਦੇ ਸੀਗੇ। ਇਹ ਇਹਨਾਂ ਦਾ ਕੀ ਕਸੂਰ ਹੈ?
ਸਰ, ਇਹਨਾਂ ਨੂੰ ਕੀ ਪਤਾ? ਮੇਰੇ ਫੈਮਿਲੀ ਦਾ ਜਾ ਕੇ ਦੇਖੋ ਅੰਦਰ, ਬ੍ਰਦਰ ਦਾ ਜਾ ਕੇ ਦੇਖੋ, ਮਾਤਾ ਇਹ ਕੀ ਹਾਲ ਹੈ ਮਾਤਾ ਦਾ।
ਇਹ ਬਾਈ ਜਿਹਦੇ ਘਰੇ ਡਿੱਗਦੀ ਉਹਨੂੰ ਪਤਾ ਲੱਗਦਾ।
ਉਹ ਇਹਨਾਂ ਨੂੰ ਕੀ ਪਤਾ ਜੀ? ਮਾਤਾ ਨੂੰ ਪੁੱਛੋ ਵੀਰੇ ਕੋਲ ਸੀ ਕਿਵੇਂ ਆ, ਦਿਮਾਗ ਤੋਂ ਮੈਂਟਲ ਹੈ।
ਮੈਨੂੰ ਉੱਪਰੋਂ ਐਸਸੀ ਸਾਹਿਬ ਨੇ ਕਿਹਾ ਸੀ ਸਾਨੂੰ ਲਿਖ ਕੇ ਦੇ ਦਿਓ, ਅਸੀਂ ਐਕਸ਼ਨ ਸਾਹਿਬ ਦੇ ਉੱਤੇ ਕਾਰਵਾਈ ਜੋ ਵੀ ਹੋਊਗੀ ਕਰਾਂਗੇ। ਮੇਨ ਤੁਸੀਂ ਪਿਛਲੀ ਵਾਰ ਬਿਆਨ ਲਿੱਤੇ ਹੋਊਗੇ ਸਾਡੇ ਸਾਰੇ, ਜੋ ਆਪਾਂ ਦਫ਼ਤਰ ਧਰਨਾ ਲਾਇਆ, ਪਤਾ ਨਹੀਂ ਉਹ ਦੇਣਗੇ ਜਾਂ ਨਹੀਂ ਦੇਣਗੇ।
ਤਿੰਨ ਸੌ ਦੋ ਦਾ ਪਰਚਾ ਦੇਣਗੇ, ਲਿਖ ਕੇ ਦੋਗੇ?
ਸਰਕਾਰੀ ਮੁਲਾਜ਼ਮ ਸਰਕਾਰੀ ਦੇ ਹੋਏ, ਅਸੀਂ ਤਾਂ ਬਸ ਉਂਝ ਹੀ ਰਹਿ ਗਏ ਇੱਕ ਹਿਸਾਬ ਦੇ। ਸਰਕਾਰੀ ਨੇ ਤਾਂ ਸਰਕਾਰੀ ਦਾ ਸਾਥ ਦੇਣਾ ਵਾ।
ਫਿਰ ਉਹ ਹਿਸਾਬ ਹੋਇਆ ਪਿਆ ਵੀ ਬੰਦਾ ਆਪਣੇ ਸਮਾਨ ਦਾ ਆਪ ਜ਼ਿੰਮੇਵਾਰ ਆ।
ਬਾਈ ਇੱਕ ਗੱਲ ਕਹਾਂ, ਉਸ ਰੱਬ ਤੇ ਵਿਸ਼ਵਾਸ ਰੱਖਦੇ ਹੋ? ਪਰਮਾਤਮਾ ਹੈਗਾ ਨਾ, ਜਿਹੜਾ ਕਿਸੇ ਲਈ ਖੱਡਾ ਪੱਟਦਾ ਨਾ, ਉਹ ਜਿੱਗਦਾ ਜ਼ਰੂਰ ਹੈ ਇੱਕ ਦਿਨ, ਉਹ ਵੀ ਉਹਨੂੰ ਵੀ ਅਹਿਸਾਸ ਹੋਊਗਾ।
ਉਹਦਾ ਕੋਈ ਨਹੀਂ। ਹਾਂਜੀ, ਜ਼ਰੂਰ ਹੋਊਗਾ ਹੀ, ਜ਼ਰੂਰ ਹੋਊਗਾ।
ਹੋਊਗਾ ਕਿ ਨਹੀਂ ਹੋਊਗਾ? ਤੁਹਾਡੇ ਦਿਲ ਦੀ ਰਾਤ ਜਿਹੜੀ ਹੈ ਰੱਬ ਨਾਲ ਲੱਗੇਗੀ, ਰੱਬ ਸੁਣੇਗਾ ਆਪਣੇ ਆਪ ਹੀ ਫਿਰ। ਲੇਕਿਨ ਇਹ ਤਸਵੀਰ ਹੈ, ਤੁਸੀਂ ਤਾਂ ਆਪਾਂ ਕਹਿ ਦਿੰਦੇ ਆ ਲਾਈਟ ਨਹੀਂ ਆਉਂਦੀ, ਧਰਨੇ ਲਗਾ ਦਿੰਦੇ ਆ, ਲੇਕਿਨ ਇਹਨਾਂ ਕੋਲੋਂ ਤੁਹਾਡੀ ਲਾਈਟ ਸਹੀ ਕਰਾਉਣ ਦੀ ਬਜਾਏ ਐਮਐਲਏ ਦੀ ਲਾਈਟ ਸਹੀ ਕਰਾਈ ਜਾਂਦੀ। ਤੁਸੀਂ ਖੁਦ ਸੁਣਿਆ ਨਾ ਜ਼ੁਬਾਨੀ ਕਿ ਐਮਐਲਏ ਲਾਈਟ ਤੇ ਐਮਐਲਏ ਘਰ ਦੀ ਲਾਈਟ ਬੰਦ ਨਹੀਂ ਹੋਣੀ ਚਾਹੀਦੀ, ਚੌਵੀ ਘੰਟੇ ਤੋਂ ਇੱਕ ਮਿੰਟ ਵੀ ਬੰਦ ਨਹੀਂ ਹੋਣੀ ਚਾਹੀਦੀ। ਕਿ ਇੱਕ ਮਿੰਟ ਬੰਦ ਹੋ ਗਈ ਤਾਂ ਤੁਸੀਂ ਜ਼ਿੰਮੇਦਾਰ ਹੋਵੋਗੇ। ਲੋਕ ਧਰਨਾ ਲਾਉਣ ਨੂੰ ਮਜਬੂਰ ਹੁੰਦੇ ਨੇ ਇੰਨੀ ਗਰਮੀ ਦੇ ਵਿੱਚ, ਲੋਕ ਲਗਾਤਾਰ ਫੋਨ ਕਰਦੇ ਨੇ, Linemen ਵਿਚਾਰੇ ਕੀ ਕਰਨਗੇ? Linemen ਤਾਂ ਐਮਐਲਏ ਲਾਈਟ ਸਹੀ ਕਰ ਰਹੇ ਨੇ ਯਾਰ। ਲੇਕਿਨ ਇਹ ਪਰਿਵਾਰ ਇਨਸਾਫ ਮੰਗ ਰਿਹਾ ਵਾ, ਪਰਿਵਾਰ ਉਸ ਐਕਸੀਅਨ ਤੋਂ ਇਨਸਾਫ ਮੰਗ ਰਿਹਾ ਵਾ, ਉਹ ਬਿਜਲੀ ਡਿਪਾਰਟਮੈਂਟ ਕੋਲ ਇਨਸਾਫ ਮੰਗ ਰਿਹਾ, ਭਗਵੰਤ ਮਾਨ ਦੀ ਸਰਕਾਰ ਕੋਲ ਇਨਸਾਫ ਮੰਗ ਰਿਹਾ ਕਿ ਸਾਡਾ ਕੀ ਕਸੂਰ, ਸਾਨੂੰ ਬੇਦਾ ਸੇਫਟੀ ਦੇ ਉੱਤੇ ਚੜਾ ਦਿੱਤਾ ਗਿਆ, ਉੱਤੇ ਪੌੜੀ ਲਾਹਣ ਦੀ ਗੱਲ ਕਰ ਦਿੱਤੀ ਗਈ, ਜੋ ਥੱਲੇ ਡਿੱਗਿਆ ਤੇ ਉਹਨੂੰ ਹਸਪਤਾਲ ਲੈ ਕੇ ਆਉਣ ਤੋਂ ਕੋਤਾਹੀ ਵਰਤੀ ਗਈ। ਦੇਖਦੇ ਹੁਣ ਕੀ ਭਗਵੰਤ ਮਾਨ ਸਾਹਿਬ ਐਸੇ ਤਾਂ ਐਕਸੀਅਨ ਨੂੰ ਸਸਪੈਂਡ ਕੀ ਡਿਸਮਿਸ ਕਰ ਦੇਣਾ ਚਾਹੀਦਾ ਤਾਂ ਕਿ ਉਹ ਨੌਕਰੀ ਕਰਨ ਦੇ ਕਾਬਿਲ ਨਾ ਰਹੇ। ਸਰ, ਇੱਕ ਜਿਹੜਾ ਮੁਲਾਜ਼ਮ ਜਿਹੜਾ Linemen ਹੈਗਾ, ਜਿਹੜਾ ਇੰਜਰਡ ਹੋ ਗਿਆ, ਜਿਹੜਾ Ludhiana ਦੇ ਅਪੋਲੋ ਹਸਪਤਾਲ ਦਾਖਲ ਹੈਗਾ ਵਾ, ਇਹਨਾਂ ਨੇ ਪ੍ਰੋਟੈਸਟ ਕੀਤਾ ਸੀ, ਬੁਲਾਇਆ ਸੀ ਲਾਈਨਮੈਨਾਂ ਨੇ।
ਹੂੰ ਹੂੰ
ਉਹ ਕਹਿ ਰਹੇ ਕਿ ਐਕਸੀਅਨ ਦੀ ਗੱਡੀ ਉੱਥੇ ਮੌਜੂਦ ਸੀ, ਐਕਸੀਅਨ ਆਪਣੀ ਗੱਡੀ 'ਚ ਨਹੀਂ ਲੈ ਕੇ ਗਿਆ ਤੇ ਸਾਡੇ ਨਾਲ ਦਬਕੇ ਵੀ ਮਾਰੇ ਗਏ, ਤੇ ਉਹ ਬੰਦੇ ਨੂੰ ਅਗਰ ਲੈ ਕੇ ਜਾ ਸਕਦੇ ਸੀ, ਅਗਰ ਮੌਕੇ ਤੇ ਆਪਣੀ ਗੱਡੀ ਲੈਣ ਦਾ ਬੰਦਾ ਬਚ ਸਕਦਾ ਸੀ। ਐਕਸੀਅਨ ਸਾਹਿਬ, ਸੋਰੀ ਚੇਅਰਮੈਨ ਸਾਹਿਬ, ਕਿੱਦਾਂ ਇਹਨਾਂ ਤੇ ਕਾਰਵਾਈ ਕੀਤੀ ਜਾ ਸਕਦੀ ਕੋਈ? ਐਕਸੀਅਨ ਸਾਹਿਬ ਨੇ ਜਿਹੜੀ ਲਾਪਰਵਾਹੀ ਵਰਤੀ ਹੈ।
ਨਹੀਂ ਬ੍ਰਦਰ, ਗੱਡੀ ਉੱਥੇ ਐਕਸੀਅਨ ਸਾਹਿਬ ਨੇ ਹੀ ਭੇਜਿਆ, ਨਾਲ ਉੱਥੇ ਸੀ ਜੋ ਮੇਰੀ ਨੌਲੇਜ ਆ। ਬਾਕੀ ਜੇ ਕੋਈ ਇਦਾਂ ਦੀ ਗੱਲ ਆ, ਅਸੀਂ ਇਹਨਾਂ ਨੂੰ ਕਿਹਾ ਸਾਨੂੰ ਲਿਖ ਕੇ ਦਿਓ, ਅਸੀਂ ਇਨਕੁਆਇਰੀ ਕਰਾਉਂਦੇ ਹਾਂ ਉੱਥੇ।
ਜੀ।
ਹਾਂ, ਮੈਂ this is one part of the story ਨਾ, ਆਪਾਂ ਦੂਜੇ ਬੰਦੇ ਦੀ ਗੱਲ ਤਾਂ ਸੁਣਨੀ ਵੀ ਉਹ ਐਕਸੀਅਨ ਸਾਹਿਬ ਇੱਥੇ ਪਹੁੰਚੇ ਵੀ ਨੇ।
ਜੀ ਨਹੀਂ, ਇਹ ਕਹਿ ਰਹੇ ਐਕਸੀਅਨ ਸਾਹਿਬ ਸਿਰਫ ਦਸ ਪੰਦਰਾਂ ਮਿੰਟ ਵਾਸਤੇ ਆਏ, ਉਸ ਤੋਂ ਬਾਅਦ ਨਹੀਂ ਆਏ।
ਹਾਂ,
ਹੁਣ ਮੈਂ ਉਹਨਾਂ ਤੋਂ ਵਰਸ਼ਨ ਲੈਣਾ ਚਾਹਿਆ ਸੀਗਾ, ਤੁਹਾਨੂੰ ਮੈਂ ਮਜਬੂਰ ਹੋ ਕੇ ਫੋਨ ਕੀਤਾ, ਮੈਂ ਪੰਜ ਵਾਰੀ ਫੋਨ ਕੀਤਾ, Linemen ਦੇ ਫੋਨ ਤੋਂ ਹੀ ਫੋਨ ਕੀਤਾ, ਲੇਕਿਨ ਨੋਟ ਰਿਸੀਵ।
ਚਲੋ ਕਿੰਨਾ ਦੇ?
ਐਕਸੀਅਨ ਸਾਹਿਬ।
ਚਲੋ ਬ੍ਰਦਰ, ਹੁਣ ਇੱਕ ਬੰਦੇ ਨੂੰ ਮਤਲਬ ਤੁਸੀਂ ਜੇ ਇੱਦਾਂ ਹੀ ਮੁੰਡੇ ਕਹਿ ਕਰੀ ਜਾਣਗੇ, it doesn't look nice and ਐਡਾ ਕਠੋਰ ਦਿਲ ਕੋਈ ਵੀ ਨਹੀਂ ਹੁੰਦਾ।
ਜੀ
ਮੈਂ ਆਫ the record ਗੱਲ ਕਰ ਰਿਹਾ, ਕੋਈ ਵੀ ਬੰਦਾ ਗੱਡੀ ਗੱਡੀ ਉਹਦੀ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀ ਗੱਡੀ ਦੂਰ ਖੜੀ ਸੀ, ਇਹ ਗੱਡੀ ਬਿਲਕੁਲ ਉਦੋਂ ਸੀ ਜਦੋਂ ਇੱਦਾਂ ਦਾ ਕੋਈ ਇੰਸੀਡੈਂਟ ਹੁੰਦਾ ਨਾ, ਇੱਦਾਂ ਦੀਆਂ ਗੱਲਾਂ ਕਿਸੇ ਦੇ ਦਿਮਾਗ 'ਚ ਆਉਂਦੀਆਂ ਨਹੀਂ ਇਮੀਡੀਏਟ।
ਜੀ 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 ਜੀ।
ਉਦੋਂ ਤਾਂ ਇਹੀ ਹੁੰਦਾ ਵੀ ਬੰਦੇ ਨੂੰ ਫਟਾਫਟ ਪਹੁੰਚਾਓ, ਐਂਡ ਗੱਡੀ ਬਿਲਕੁਲ ਜਿੱਥੇ ਡਿੱਗਾ ਇਹ ਉਹਨਾਂ ਦੇ ਕਹਿਣ ਮੁਤਾਬਕ ਇਹ ਉੱਥੇ ਖੜੀ ਸੀ ਗੱਡੀ।
ਲੇਕਿਨ ਕੰਪਨੀ ਦੀ ਗੱਡੀਆਂ ਦੀ ਅੱਸੀ ਤੋਂ ਸਪੀਡ ਉੱਪਰ ਨਹੀਂ ਜਾ ਸਕਦੀ, ਲੇਕਿਨ ਐਕਸੀਅਨ ਸਾਹਿਬ ਚਲੋ ਇੱਕ ਇਨਸਾਨੀਅਤ ਹੁੰਦੀ ਹੈ ਹਰ ਕਿਸੇ ਦੇ ਅੰਦਰ।
ਬ੍ਰਦਰ, ਲੁਧਿਆਣੇ ਦੇ ਵਿੱਚ ਅੱਸੀ ਤੋਂ ਸਪੀਡ ਵੱਧ ਵੈਸੇ ਨਹੀਂ ਗੱਡੀ ਦੀ ਉਸ ਹਾਲਾਤ 'ਚ ਜਾਂਦੀ ਉੱਥੇ ਦਾ।
ਨਹੀਂ ਬਿਲਕੁਲ,
ਹਾਂ, ਠੀਕ ਹੈ ਨਾ, thank you so much. ਹਾਂ, ਬਾਕੀ ਲੁਧਿਆਣੇ ਦੇ ਵਿੱਚ ਅੱਸੀ ਤੋਂ ਸਪੀਡ ਵੱਧ ਵੈਸੇ ਨਹੀਂ ਗੱਡੀ ਦੀ ਉਸ ਹਾਲਾਤ 'ਚ ਜਾਂਦੀ ਉੱਥੇ ਦਾ।
thank you, thank you. ਦੇ ਅੰਦਰ ਨਹੀਂ ਬਿਲਕੁਲ।
ਹਾਂ, ਠੀਕ ਹੈ ਨਾ, thank you so much.
Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana live.